ਅਸੀਂ ਸਰਾਭਾ ਨਗਰ ਥਾਣੇ ਇੱਕ ਸਾਨੂੰ ਐਕਸਟੋਰਸ਼ਨ ਲਈ ਕਾਲ ਦੀ ਜਿਹੜੀ ਹੈਗੀ ਆ ਉਹ ਰਿਪੋਰਟ ਆਈ ਸੀ। ਗੌਰਵ ਮਿੱਤਲ ਨੇ 621 ਬੀ ਅਗਰ ਨਗਰ ਦੇ ਰਹਿਣ ਵਾਲੇ, ਉਹਨਾਂ ਨੇ ਫੋਨ ਕਰਕੇ ਸਾਨੂੰ ਦੱਸਿਆ ਕਿ ਸਾਨੂੰ ਇੱਕ ਕਾਲ ਆਈ ਹੈ, WhatsApp ਕਾਲ, ਜਿਹੜਾ ਬਾਹਰਲਾ ਕੋਈ ਨੰਬਰ ਆ, ਉਹਦੇ ਤੋਂ ਸਾਨੂੰ ਧਮਕੀ ਮਿਲੀ ਹੈ ਕਿ 3 ਕਰੋੜ ਰੁਪਈਆ ਤੁਸੀਂ ਸਾਨੂੰ ਦਿਓ, ਨਹੀਂ ਤਾਂ ਅਸੀਂ ਤੁਹਾਡੇ ਬੱਚਿਆਂ ਨੂੰ, ਵਾਈਫ ਨੂੰ ਜਿਹੜਾ ਹੈਗਾ ਅਸੀਂ ਤੁਹਾਨੂੰ ਮਾਰ ਦਿਆਂਗੇ। ਉਹ ਕਾਲ ਤੋਂ ਜਿਹੜਾ ਹੈਗਾ ਸਾਡੀ ਪੁਲਿਸ ਟੀਮ ਨੇ, ਸਾਡੇ ਡੀਐਸਪੀ ਸਰਾਭਾ ਨਗਰ ਤੇ ਐਸਐਚਓ ਸਾਹਿਬ ਨੇ ਫਰਦਰ ਜਿਹੜੀ ਆ ਉਸ ਗੱਲ 'ਤੇ ਤਫਤੀਸ਼ ਕਰਦੇ ਮੁਕੱਦਮਾ ਦਰਜ ਕਰਕੇ ਅਸੀਂ ਜਿਹੜਾ ਹੈਗਾ ਉਹਦੇ 'ਚ ਤਜਿੰਦਰ ਸਿੰਘ ਗਿੱਲ ਤੇ ਇੱਕ ਅੰਮ੍ਰਿਤਪਾਲ, ਜਿਹੜੇ ਦੋ ਬੰਦੇ ਆ, ਅਸੀਂ ਉਹਨਾਂ ਨੂੰ ਅਰੈਸਟ ਕੀਤਾ ਹੈ। ਉਹ ਦੋਨੋਂ ਜਿਹੜੇ ਹੈਗੇ ਆ ਇੱਕ ਮੁੱਲਾਂਪੁਰ ਔਰ ਜਗਰਾਉਂ ਦੇ ਏਰੀਏ ਦੇ ਰਹਿਣ ਵਾਲੇ ਹੈਗੇ ਆ। ਉਹਨਾਂ ਨੇ ਰੇਕੀ ਕੀਤੀ ਸੀ, ਰੇਕੀ ਕਰਕੇ ਜਿਹੜੀਆਂ ਫੋਟੋਗ੍ਰਾਫਸ ਨੇ ਉਹ ਅੱਗੇ ਬਾਹਰ ਜਿਹੜੀਆਂ ਹੈਗੀਆਂ ਉਹ ਟਰਾਂਸਫਰ ਕੀਤੀਆਂ ਸੀ। ਜਿਹੜਾ ਤਜਿੰਦਰ ਗਿੱਲ ਹੈ, ਇਹਦੇ ਤੇ ਪਹਿਲਾਂ ਚਾਰ ਮੁਕੱਦਮੇ ਦਰਜ ਹੈ ਜੀ। ਦੋ ਤਾਂ ਲੁਧਿਆਣੇ, ਇੱਕ ਤਾਂ ਸਰਾਭਾ ਨਗਰ ਥਾਣੇ ਦਾ ਮੁਕੱਦਮਾ ਹੈ, ਇੱਕ ਲਾਡੋਵਾਲ ਥਾਣੇ ਦਾ ਮੁਕੱਦਮਾ ਦਰਜ ਆ, ਇੱਕ ਇਹਦੇ ਤੇ ਦੋ ਕਾਰ ਚੋਰੀ ਦੇ ਪਰਚੇ ਦਰਜ ਆ, ਇੱਕ ਬਰਨਾਲੇ ਹੋਇਆ ਸੀ, ਇੱਕ ਮੋਗੇ ਸੀਗਾ, ਉਹ ਸ਼ਾਇਦ ਬਰੀ ਹੋ ਚੁੱਕਾ ਹੈ।
ਜਿਹੜੀ ਫੋਰਚੂਨਰ ਮਿਲੀ ਹੈ ਜੀ, ਉਹ ਚੋਰੀ ਦੀ ਹੈ ਜਾਂ ਇਹਨਾਂ ਦੀ ਆਪਣੀ?
ਫੋਰਚੂਨਰ ਇਹਦੇ ਤਾਏ ਦੇ ਮੁੰਡੇ ਦੇ ਨਾਮ ਤੇ ਆ, ਜਿਹੜੀ ਸਾਨੂੰ ਆਰਸੀ ਮਿਲੀ ਆ, ਉਹ ਜਿਹੜੀ ਹੈਗੀ ਆ ਅਸੀਂ ਗੱਡੀ ਜਿਹੜੀ ਇਹਦੇ ਇੱਕ ਪੇਪਰ ਨਹੀਂ, ਮਤਲਬ ਇਹਦੇ ਤਾਏ ਦੇ ਨਾਂ ਤੇ ਹੀ ਆ, ਤਾਏ ਦੇ ਮੁੰਡੇ ਦੇ ਨਾਂ ਤੇ ਹੀ ਹੈਗੀ ਆ ਫੋਰਚੂਨਰ ਜਿਹੜੀ ਗੱਡੀ ਆ। ਨਹੀਂ, WhatsApp ਤੋਂ ਕਾਲ ਆਈ ਆ ਸਾਨੂੰ। ਜਿਹੜਾ WhatsApp ਦੀ ਆਈਡੀ ਅੱਗੇ ਉਹਦਾ ਨੰਬਰ ਹੁੰਦਾ ਜੀ 64, ਉਹ ਮਨੀਲਾ ਦਾ ਨੰਬਰ ਆ। ਇਹਦੇ ਜਿਹੜੇ ਤਾਇਆ ਜੀ ਦਾ ਬੇਟਾ, ਜਿਹੜਾ ਦੂਜਾ ਸਾਡਾ ਅਕਿਊਜ਼ਡ ਆ ਰਮਨਦੀਪ ਸਿੰਘ, ਉਹ ਇਹਦੇ ਤਾਇਆ ਜੀ ਦਾ ਬੇਟਾ ਆ, ਉਹ ਮਨੀਲਾ 'ਚ ਰਹਿੰਦਾ ਹੈ। ਨਹੀਂ ਜੀ, ਇਹ 9 mm ਪਿਸਟਲ ਆ, ਇਹਦੀ ਗੱਡੀ 'ਚੋਂ ਬਰਾਮਦ ਹੋਇਆ। ਇਹਦੇ ਕੋਲ ਲਾਇਸੈਂਸ ਨਹੀਂ ਪੇਸ਼ ਕਰ ਸਕਿਆ, ਉਹ ਅਸੀਂ ਵੈਰੀਫਾਈ ਕਰਾਂਗੇ। ਜਿਹੜੇ ਵੀ ਇਹ ਜਿੱਥੇ ਦਾ ਰਹਿਣ ਵਾਲਾ ਹੈ, ਉੱਥੇ ਅਸੀਂ ਭੇਜ ਕੇ ਇਹਦਾ ਅਸਲਾ ਜਿਹੜਾ ਹੈ ਚੈੱਕ ਕਰਾਵਾਂਗੇ, ਜਾਇਜ਼ ਹੈ ਕਿ ਨਜਾਇਜ਼ ਹੈ।